Bjp ਦੇ ਬੈਨਰ ਲਾਉਂਦੇ ਇਹ ਬੰਦੇ ਅੱਜ ਸਾਡੇ ਪਿੰਡ ਪਥਰਾਲੇ 'ਚ ਆਏ ਸੀ ਤੇ ਇਹਨਾਂ ਨੂੰ ਦੋਨੇ ਜਥੇਬੰਦੀਆਂ ਨੇ ਫੜ ਕੇ ਇੱਥੇ ਇਹਨਾਂ ਨੂੰ ਰੋਕਿਆ। ਇਹਨਾਂ ਨੂੰ ਕੋਈ ਕੁਛ ਇਹਨਾਂ ਨੂੰ ਮੰਦਾ ਚੰਗਾ ਨਹੀਂ ਬੋਲਿਆ, ਕੁਛ ਨਹੀਂ ਕਿਹਾ। ਇਹਨਾਂ ਨੂੰ ਕਿਹਾ ਵੀ ਤੁਸੀਂ ਪਿੰਡਾਂ ਦੇ ਵਿੱਚ ਬੈਨਰ Bjp ਦੇ ਲਾਉਣੇ ਨਹੀਂ, ਤੁਸੀਂ ਲਾਉਣੇ ਕੀ ਨਹੀਂ, ਤੁਸੀਂ ਇਸ ਤੋਂ ਬਾਅਦ Bjp ਦੇ ਕਿਸੇ ਵੀ ਕੰਮ ਪਿੰਡ 'ਚ ਨਹੀਂ ਆਉਣਾ। ਇੱਥੇ ਜਿੰਨਾ ਵੀ ਸਾਡੇ ਪੰਜਾਬ ਦੇ ਵਿੱਚ ਹੈ, Bjp ਦਾ ਬਾਈਕਾਟ ਹੈ। ਅੱਜ ਇਹਨਾਂ ਨੂੰ ਅਸੀਂ ਵਾਰਨਿੰਗ ਦੇ ਕੇ ਛੱਡਦੇ ਹਾਂ ਤੇ ਆਹ ਜਿਹੜੇ ਬੈਨਰ ਆ ਇਹਨਾਂ ਦੇ ਅਸੀਂ ਇੱਥੇ ਰੱਖਦੇ ਹਾਂ। ਜਿਹੜਾ ਇਹਨਾਂ ਦਾ ਠੇਕੇਦਾਰ ਹੈ ਉਹ ਵੀ ਸਮਝ ਲੇ ਵੀ ਹਨੂਮਾਨਗੜ੍ਹ ਤੋਂ ਇਹ ਕਹਿੰਦੇ ਆ ਵੀ ਸਾਨੂੰ ਭੇਜਿਆ ਤੇ ਇੱਥੇ ਪੰਜਾਬ 'ਚ ਤੁਸੀਂ ਆ ਕੇ ਨਾ ਪੰਗੇ ਲਓ। ਜੇ ਠੇਕੇਦਾਰ ਨੇ ਜ਼ਿਆਦਾ ਬੈਨਰਾਂ ਦਾ ਠੇਕਾ ਚੱਕਿਆ ਤਾਂ ਠੇਕੇਦਾਰ ਆਪ ਆ ਕੇ ਪੰਜਾਬ ਦੇ ਵਿੱਚ ਆਪ ਬੈਨਰ ਲਾ ਦੇ। ਇਹਨਾਂ ਨੂੰ ਦਿਹਾੜੀ ਤੇ ਭੇਜ ਕੇ ਨਾ ਇਹਨਾਂ ਨੂੰ ਨਾ ਵਰਤੇ Bjp. Bjp ਸਾਢੇ ਸੱਤ ਸੌ ਕਿਸਾਨਾਂ ਦੀ ਕਾਤਲ ਹੈ। ਚਲੋ ਠੀਕ ਹੈ, ਮਜ਼ਦੂਰ ਹੈ ਇਹ, ਦਿਹਾੜੀ ਦੇ ਮਾਰੇ ਸਭ ਕੁਝ ਕਰ ਲੈਂਦੇ ਨਾ, ਤੇ ਪਰ ਅਸੀਂ ਕਿਤੇ ਵੀ ਪੰਜਾਬ ਦੇ ਵਿੱਚ ਇਹ ਬੈਨਰ ਇਹਨਾਂ ਦੇ ਨਹੀਂ ਲੱਗਣ ਦਿੰਦੇ। ਇਹ ਤੋਂ ਪੁੱਛ ਬੋਲ ਕੇ ਮਾੜਾ ਜਿਹਾ ਦੱਸੀ, ਇਹਨੂੰ ਨੇੜੇ ਕਰੀ ਲੈ, ਦੱਸੀ ਤੈਨੂੰ ਕਿਹਨੇ ਭੇਜਿਆ?
ਸਾਨੂੰ ਠੇਕੇਦਾਰ ਨੇ ਹਨੂਮਾਨਗੜ੍ਹ ਤੋਂ ਭੇਜਿਆ ਜੀ, ਕਹਿੰਦੇ ਪੰਜਾਬ ਚ ਲਾਣੇ।
ਤੇ ਤੁਹਾਨੂੰ ਇੱਥੇ ਕਿਸੇ ਨੇ ਕੁਝ ਕਿਹਾ ਤਾਂ ਨਹੀਂ?
ਨਹੀਂ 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 ਜੀ, ਅਜੇ ਨਹੀਂ ਕਿਹਾ।
ਹਾਂ, ਹਜੇ ਨਹੀਂ, ਹਜੇ ਤਾਂ ਇਹ ਤੋਂ ਬਾਅਦ ਤਾਂ ਕੀ ਕਹਿਣਾ ਹੈ ਵੀ ਤੁਹਾਨੂੰ ਕੋਈ ਗਲਤ ਬੋਲਿਆ ਹੋਵੇ ਜਾਂ ਹੋਰ।
ਪੰਜਾਬ ਦੇ ਪਿੰਡਾਂ 'ਚ
ਹਾਂ, ਪੰਜਾਬ ਦੇ ਪਿੰਡਾਂ 'ਚ ਤੁਸੀਂ ਵੜਨਾ ਨਹੀਂ, ਨਾ ਤੁਸੀਂ ਬੈਨਰ ਲਾਉਣੇ ਆ ਪੰਜਾਬ ਦੇ ਵਿੱਚ। ਆਪਦੇ ਉੱਥੇ ਰਾਜਸਥਾਨ 'ਚ ਜੇ ਮਰਜ਼ੀ ਕਰੀ ਜਾਓ, Bjp ਦੇ ਨਹੀਂ ਲਾਉਣੇ। ਹੋਰ ਪਾਰਟੀਆਂ ਹੈਗੀਆਂ, ਤੁਸੀਂ ਉਹਨਾਂ ਨਾਲ ਕਰ ਲਓ। ਹੋਰ ਪਾਰਟੀਆਂ ਹੈਗੀਆਂ ਨਾ, ਉਹਨਾਂ ਦੇ ਲਾ ਲਓ ਤੁਸੀਂ। Bjp ਦੇ ਤਾਂ ਇਹ ਸੋਡੀ ਵੀ ਮਜ਼ਦੂਰੀ ਖੋਹਦੇ ਨੇ ਇਹ।
ਤੁਹਾਡਾ ਠੇਕੇਦਾਰ ਨਾਲ ਆ ਜੇ,
ਤੁਹਾਡਾ ਠੇਕੇਦਾਰ ਨਾਲ ਆ ਜੇ, ਉਹਨੂੰ ਕਹਦੇ ਵੀ ਤੁਹਾਡਾ ਬੰਦਾ ਦੇ ਦਿਆ ਕਰੋ ਸਾਨੂੰ ਉੱਥੇ। ਤੇ ਠੇਕੇਦਾਰ ਨੂੰ ਬੇਨਤੀ ਕਰਦੇ ਹਾਂ ਅਸੀਂ ਵੀ ਤੂੰ ਆਪ ਹੀ ਆ ਕੇ ਲਾ ਜਾ ਇੱਥੇ, ਫੇਰ ਵੇਖਾਂਗੇ ਅਸੀਂ ਵੀ ਤੇਰਾ ਕੀ ਹਾਲ ਕਰਦੇ ਹਾਂ, ਤੈਨੂੰ ਬੰਨ੍ਹ ਕੇ ਬਹਾਵਾਂਗੇ ਧੁੱਪੇ ਅਸੀਂ। ਤੇ ਸਾਰੇ ਪਿੰਡਾਂ ਨੂੰ ਬੇਨਤੀ ਕਰਦੇ ਹਾਂ ਅਸੀਂ ਆਪਣੇ ਬਠਿੰਡੇ ਜ਼ਿਲ੍ਹੇ ਦੇ ਨੂੰ, ਬਲਾਕ ਸੰਗਤ ਦਿਆਂ ਨੂੰ ਵੀ ਨਿਗਾਹ ਰੱਖੋ। ਹੁਣ ਇਹਨਾਂ ਨੇ Bjp ਵਾਲਿਆਂ ਨੇ ਦਿਹਾੜੀ ਤੇ ਆਪਦੇ ਇਹ ਬੰਦੇ ਛੱਡਤੇ ਤੇ ਵੀ ਇਹ ਪਿੰਡਾਂ ਦੇ ਵਿੱਚ ਆਪੋ ਆਪਦੇ ਨਿਗਾਹ ਰੱਖੋ।
ਆ ਅਸੀਂ ਇਹਨਾਂ ਨੂੰ ਖੋਲੇ ਇਹਨੂੰ ਸੀਖ
ਇਹ ਬੈਨਰ ਆਹ ਲਾਉਂਦੇ ਫਿਰਦੇ ਨਾ, ਵੇਖ ਲਓ ਕਿੱਡੇ ਕਿੱਡੇ ਨਾ, ਅੱਠ ਬਾਈ ਛੇ ਦੇ ਨੇ ਇਹ, ਮੈਨੂੰ ਲੱਗਦਾ ਘੱਟੋ ਘੱਟ।
ਦੇ।
ਹਾਂ, ਤੇ ਇਹ ਆਪੋ ਆਪਦੇ ਪਿੰਡਾਂ 'ਚ ਸਾਰੇ ਵਰਕਰ ਨਿਗਾਹ ਰੱਖਣ ਤੇ ਮੋਦੀ ਦੀ ਫੋਟੋ ਕੀ, ਮੋਦੀ ਦਾ ਨਾਮ ਹੀ ਨਹੀਂ ਲੈਣ ਦੇਣਾ ਪਿੰਡਾਂ ਦੇ ਵਿੱਚ। ਇੰਨਾ ਕਹਿੰਦੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੰਕਲ ਤੁਸੀਂ ਤੁਰ।